ਕਈ ਲੋਕ ਸ਼ਕਤੀ ਨਾਲ ਜਿੱਤਦੇ ਨੇ, ਪਰ ਕੁਝ ਲੋਕ ਆਪਣੇ ਮਨ ਦੇ ਜਜ਼ਬੇ ਨਾਲ ਦਿਲਾਂ ਨੂੰ ਜਿੱਤ ਲੈਂਦੇ ਨੇ। ਅੱਜ ਅਸੀਂ ਗੱਲ ਕਰਾਂਗੇ ਉਸ ਪੰਜਾਬੀ ਸ਼ੇਰ ਦੀ, ਜਿਸ ਨੇ ਦੁਨੀਆ ਨੂੰ ਦਿਖਾਇਆ ਕਿ ਸ਼ਕਤੀ ਸਿਰਫ ਮਾਸਪੇਸ਼ੀਆਂ 'ਚ ਨਹੀਂ, ਇਰਾਦਿਆਂ 'ਚ ਵੀ ਹੁੰਦੀ ਹੈ। ਇਹ ਕਹਾਣੀ ਹੈ ਵਰਿੰਦਰ ਸਿੰਘ ਘੁੰਮਣ ਦੀ, ਭਾਰਤ ਦੇ ਪਹਿਲੇ ਵੈਜੀਟੇਰੀਅਨ ਬਾਡੀ ਬਿਲਡਰ, ਜਿਸ ਦਾ ਸਫ਼ਰ ਪ੍ਰੇਰਣਾ ਨਾਲ ਭਰਿਆ ਸੀ ਤੇ ਅੰਤ ਅਚਾਨਕ ਹੀ ਦੁਖਦਾਈ ਬਣ ਗਿਆ। ਵਰਿੰਦਰ ਸਿੰਘ ਘੁੰਮਣ ਦਾ ਜਨਮ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਸ ਨੂੰ ਖੇਡਾਂ, ਤੰਦਰੁਸਤੀ ਤੇ ਸਰੀਰ ਬਣਾਉਣ ਦਾ ਸ਼ੌਂਕ ਸੀ। ਉਹ ਬਹੁਤ ਹੀ ਮਿਹਨਤੀ ਤੇ ਸਿੱਧੇ ਸਾਦੇ ਸੁਭਾਅ ਦਾ ਸੀ। ਜਦ ਹੋਰ ਬੱਚੇ ਖੇਡ ਰਹੇ ਹੁੰਦੇ ਸਨ, ਉਹ ਘੰਟਿਆਂ ਭਰ ਜਿੰਮ 'ਚ ਪਸੀਨਾ ਬਹਾਉਂਦਾ ਸੀ। ਉਹ ਮੰਨਦਾ ਸੀ, ਤਾਕਤ ਸਿਰਫ ਸਰੀਰ ਦੀ ਨਹੀਂ, ਦਿਮਾਗ ਦੀ ਵੀ ਹੋਣੀ ਚਾਹੀਦੀ ਹੈ। 2009 ਵਿੱਚ ਵਰਿੰਦਰ ਨੇ ਮਿਸਟਰ ਇੰਡੀਆ ਦਾ ਖਿਤਾਬ ਜਿੱਤਿਆ। ਉਸੇ ਸਾਲ ਉਹ ਮਿਸਟਰ ਏਸ਼ੀਆ ਦੇ ਦੂਜੇ ਸਥਾਨ ਵਿੱਚ ਆਇਆ। ਇਹ ਉਹ ਸਮਾਂ ਸੀ ਜਦੋਂ ਉਸ ਦਾ ਨਾਮ ਸਾਰੀ ਦੁਨੀਆ ਦੇ ਜਿਮ ਵਰਲਡ ਵਿੱਚ ਗੂੰਜਣ ਲੱਗ ਪਿਆ। ਉਹ ਭਾਰਤ ਦਾ ਪਹਿਲਾ ਬਾਡੀ ਬਿਲਡਰ ਸੀ ਜਿਸ ਨੂੰ IFBB pro card ਮਿਲਿਆ। ਇਹ ਦੁਨੀਆ ਦੀ ਸਭ ਤੋਂ ਵੱਡੀ ਬਾਡੀ ਬਿਲਡਿੰਗ ਲਾਇਸੈਂਸ ਮੰਨੀ ਜਾਂਦੀ ਹੈ। ਵਰਿੰਦਰ ਘੁੰਮਣ ਦੀ ਸਭ ਤੋਂ ਵੱਡੀ ਖਾਸੀਅਤ ਸੀ, ਉਹ ਪੂਰੀ ਤਰ੍ਹਾਂ ਸਬਜ਼ਾਹਾਰੀ ਜਾਣੀ ਕਿ ਵੈਜੀਟੇਰੀਅਨ ਸੀ। ਉਹ ਕਹਿੰਦਾ ਸੀ, ਮਾਂਸ ਖਾਏ ਬਿਨਾਂ ਵੀ ਸ਼ੇਰ ਬਣਿਆ ਜਾ ਸਕਦਾ ਹੈ। ਉਸ ਦੇ ਨਾਮ ਨਾਲ ਦੁਨੀਆ ਨੇ ਇੱਕ ਨਵੀਂ ਸੋਚ ਜੋੜੀ, ਭਾਰਤ ਦਾ ਆਇਰਨ ਮੈਨ, ਜੋ ਸਿਰਫ ਘਾਹ ਸਬਜ਼ੀ ਨਾਲ ਦੁਨੀਆ ਨੂੰ ਹਿਲਾ ਗਿਆ। ਉਹ ਆਰਨੋਲਡ ਸਵਾਜ਼ਨੇਗਰ ਦੀ ਬ੍ਰਾਂਡ ਦਾ ਅੰਬੈਸਡਰ ਵੀ ਬਣਿਆ ਸੀ, ਜੋ ਉਸ ਦੀ ਅੰਤਰਰਾਸ਼ਟਰੀ ਪਹਿਚਾਣ ਦੱਸਦਾ ਸੀ। ਬਾਡੀ ਬਿਲਡਿੰਗ ਦੇ ਨਾਲ ਵਰਿੰਦਰ ਨੇ ਫਿਲਮਾਂ ਵਿੱਚ ਵੀ ਕਦਮ ਰੱਖਿਆ। ਉਸਨੇ ਪੰਜਾਬੀ ਫਿਲਮ kabbadi once again 2012 ਨਾਲ ਅਦਾਕਾਰੀ ਦੀ ਸ਼ੁਰੂਆਤ ਕੀਤੀ। ਫਿਰ ਉਹ ਹਿੰਦੀ ਫਿਲਮਾਂ 'ਚ ਵੀ ਆਇਆ, ਜਿਵੇਂ ਕਿ ਰੋਰ, ਟਾਈਗਰ ਆਫ ਦਾ ਸੁੰਦਰਬੈਂਸ ਅਤੇ marjanvan. ਉਸ ਦਾ ਆਖਰੀ ਵੱਡਾ ਪ੍ਰੋਜੈਕਟ ਸੀ ਸਲਮਾਨ ਖਾਨ ਨਾਲ ਫਿਲਮ Tiger 3। ਸਲਮਾਨ ਖਾਨ ਨੇ ਖੁਦ ਕਿਹਾ ਸੀ, "Will miss ਪਾਜੀ, he was a true lion." 8 October ਦੀ ਰਾਤ ਵਰਿੰਦਰ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ। ਉਹ ਗਾਇਕ ਰਾਜਵੀਰ ਜਵੰਦਾ ਦੀ ਮੌਤ ਤੇ ਦੁੱਖ ਜ਼ਾਹਿਰ ਕਰ ਰਿਹਾ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਕੁਝ ਘੰਟਿਆਂ ਬਾਅਦ ਉਸੇ ਵਰਿੰਦਰ ਦੀ ਜ਼ਿੰਦਗੀ ਦਾ ਆਖਰੀ ਪੰਨਾ ਲਿਖਿਆ ਜਾਣਾ ਸੀ। 9 ਅਕਤੂਬਰ 2025 ਨੂੰ ਉਹ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਵਿੱਚ ਇੱਕ ਛੋਟੀ ਜਿਹੀ ਸਰਜਰੀ ਲਈ ਗਿਆ। ਸਰਜਰੀ ਸਫਲ ਹੋ ਗਈ, ਪਰ ਕੁਝ ਹੀ ਸਮੇਂ ਬਾਅਦ ਉਸ ਨੂੰ ਹਾਰਟ ਅਟੈਕ, ਕਾਰਡੀਅਕ ਅਰੈਸਟ ਆ ਗਿਆ। ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ 42 ਸਾਲ ਦੀ ਉਮਰ ਵਿੱਚ ਉਹ ਦੁਨੀਆ ਛੱਡ ਗਿਆ। ਉਸ ਦੀ ਮੌਤ ਦੀ ਖਬਰ ਨਾਲ ਸਾਰਾ ਪੰਜਾਬ, ਫਿਟਨੈਸ ਜਗਤ ਅਤੇ ਬਾਲੀਵੁੱਡ ਹਿੱਲ ਗਿਆ। ਹਰ ਕੋਈ ਹੈਰਾਨ ਸੀ ਕਿ ਇੰਨਾ ਤੰਦਰੁਸਤ ਆਦਮੀ ਹਿਰਦੇ ਦੀ ਬਿਮਾਰੀ ਨਾਲ ਕਿਵੇਂ ਚਲਾ ਗਿਆ। ਪਰ ਇਹ ਜੀਵਨ ਦਾ ਸੱਚ ਹੈ, ਸਰੀਰ ਲੋਹੇ ਦਾ ਹੋ ਸਕਦਾ ਹੈ, ਪਰ ਜਾਨ ਇੱਕ ਸਾਹ ਦੀ ਹੀ ਕੈਦੀ ਹੁੰਦੀ ਹੈ। Varinder ghuman ਸਾਡੇ ਲਈ ਸਿਰਫ ਇੱਕ ਬਾਡੀ ਬਿਲਡਰ ਨਹੀਂ, ਇੱਕ ਪ੍ਰੇਰਣਾ ਹੈ, ਕਿਵੇਂ ਸਾਫ਼ ਮਨ, ਮਿਹਨਤ ਅਤੇ ਸੱਚੀ ਨੀਅਤ ਨਾਲ ਕੋਈ ਵੀ ਉਚਾਈ ਛੂਹੀ ਜਾ ਸਕਦੀ ਹੈ। Varinder ghuman ਚਲਾ ਗਿਆ, ਪਰ ਉਸ ਦਾ ਜਜ਼ਬਾ, ਉਸ ਦੀ ਮਿਹਨਤ ਤੇ ਉਸ ਦੀ ਸ਼ਕਤੀ ਅੱਜ ਵੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਹਾਰ ਨਹੀਂ ਮੰਨਣੀ, ਕਿਉਂਕਿ ਸ਼ੇਰ ਕਦੇ ਡਰਦਾ ਨਹੀਂ, ਚਾਹੇ ਅੰਤ ਹੀ ਕਿਉਂ ਨਾ ਆ ਜਾਵੇ। ਸੋ ਦੋਸਤੋ, ਇਹ ਸੀ ਵੀਡੀਓ Biography ਵਰਿੰਦਰ ਸਿੰਘ ਘੁੰਮਣ ਦੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ, ਸਾਡੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਇੱਕ ਆਪਣੀ ਰਾਏ ਜ਼ਰੂਰ ਦਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।